ਸਤਿਕਾਰਯੋਗ ਸਾਡਾ ਗਾਗਾ ਜੀ, ਆਲ ਇੰਡੀਆ ਯੂਥ ਕਾਂਗਰਸ ਦੇ ਸਾਡੇ ਸੈਕਟਰੀ ਗਰੇਵਾਲ ਸਾਹਿਬ, ਸਾਡੇ ਪੰਜਾਬ ਦੇ ਨੌਜਵਾਨ ਸਾਥੀ ਤੇ ਐਨਐਸਯੂਆਈ ਦੇ ਪ੍ਰਧਾਨ ਰਹੇ, ਹੁਣ ਮੇਰੇ ਖਿਆਲ ਯੂਥ ਕਾਂਗਰਸ ਦੇ ਵਿੱਚ ਸੈਕਟਰੀ ਨੇ। ਯੋਗੇਸ਼ ਹਾਂਡਾ ਜੀ ਵੀ ਸਾਡੇ ਇਸ ਲੁਧਿਆਣੇ ਦੇ ਨੇ ਵੀ ਸੈਕਟਰੀ ਨੇ ਆਲ ਇੰਡੀਆ ਯੂਥ ਕਾਂਗਰਸ 'ਚ, ਤੇ ਸਾਰੀ ਯੂਥ ਕਾਂਗਰਸ ਦੀ ਸਮੁੱਚੀ ਟੀਮ, ਪ੍ਰਦੇਸ਼ ਦੀ ਸਾਥੀਗਣ, ਸਾਡੀਆਂ ਛੋਟੀਆਂ ਭੈਣਾਂ, ਮਹਿਲਾਵਾਂ ਤੇ ਸਾਰੇ ਸਾਥੀਓ, ਮਾਫੀ ਚਾਹੁੰਦਾ ਮੈਂ ਲੰਬਾ ਲੈ ਗਿਆ ਸਾਰਿਆਂ ਦਾ ਨਾਮ ਲੈਣ ਦੇ ਵਿੱਚ। ਕਈ ਵਾਰੀ ਫਿਰ ਨਾਮ ਲੈਣੇ ਬੜੇ ਜ਼ਰੂਰੀ ਹੋ ਜਾਂਦੇ ਨੇ। ਸਾਡੇ ਬਲਾਕਾਂ ਦੇ, ਲੁਧਿਆਣੇ ਦੇ ਯੂਥ ਕਾਂਗਰਸ ਦੇ ਪ੍ਰਧਾਨ ਸਾਹਿਬਾਨ ਵੀ ਸਾਰੇ ਖੜੇ ਨੇ। ਮੈਂ ਜ਼ਿਆਦਾ ਤੁਹਾਡੇ ਨਾਲ ਕੋਈ ਲੈਕਚਰਬਾਜ਼ੀ ਨਹੀਂ ਕਰਨਾ ਚਾਹੁੰਦਾ। ਮੈਂ ਦੋ ਚਾਰ ਜ਼ਿੰਦਗੀ ਦੀਆਂ ਤੁਹਾਨੂੰ ਗੱਲਾਂ ਦੱਸਣੀਆਂ ਚਾਹੁੰਦਾ ਜਿਹਦੇ ਨਾਲ ਤੁਸੀਂ ਅੱਗੇ ਵਧ ਸਕਦੇ ਹੋ। ਯੂਥ ਕਾਂਗਰਸ ਦਾ ਕੋਈ ਵਿਅਕਤੀ ਕਮਜ਼ੋਰ ਨਹੀਂ ਹੈ। ਆ ਇੱਕ ਲੜਕਾ ਖੜਾ ਹੈ ਇੱਥੇ, ਸਾਊਥ ਦਾ ਯੂਥ ਕਾਂਗਰਸ ਦਾ ਪ੍ਰਧਾਨ, ਆਤਮ ਨਗਰ। ਹਾਂ, ਇਸ ਬੰਦੇ ਨੇ ਬੜੀ ਮਜ਼ਬੂਤੀ ਨਾਲ ਕੰਮ ਕੀਤਾ ਕਾਂਗਰਸ ਪਾਰਟੀ ਦਾ। ਸਾਡਾ ਈਸਟ ਦਾ ਪ੍ਰਧਾਨ, ਸਾਰੇ, ਖੈਰ ਸਾਰਿਆਂ ਦੇ ਵੀ ਨਾਂ ਲਵਾਂ, ਪਰ ਮੇਰੇ ਕਹਿਣ ਦਾ ਮਤਲਬ ਕਿਸੇ ਨੂੰ ਆਪਦੀ ਜਾਣ ਪਛਾਣ ਦੇਣ ਦੀ ਲੋੜ ਨਹੀਂ ਹੈ। ਮੈਨੂੰ ਜਿਹੜੇ ਬੰਦੇ ਉੱਥੇ ਮੇਰੇ ਇੰਚਾਰਜ ਸੀਗੇ, ਉਹਨਾਂ ਨੇ ਕਿਹਾ ਕਿ ਆਹ ਮੁੰਡੇ ਨੇ ਯਾਰ ਕਮਾਲ ਦਾ ਕੰਮ ਕਰ ਲਿਆ। ਸੋ ਮੇਰੇ ਮਨ ਦੇ ਵਿੱਚ ਇਹ ਗੱਲ ਬੈਠ ਗਈ ਕਿ ਇਸ ਬੰਦੇ ਨੇ, ਯੂਥ ਕਾਂਗਰਸ ਦੇ ਨੌਜਵਾਨ ਸਾਥੀ ਨੇ ਇੱਕ ਚੰਗਾ ਰੋਲ ਅਦਾ ਕੀਤਾ ਚੋਣਾਂ ਦੇ ਵਿੱਚ, ਜਿੰਨਾ ਕਰ ਸਕਦਾ ਹੈ। ਮੇਰੇ ਕਹਿਣ ਦਾ ਮਤਲਬ ਇਸ ਤਰ੍ਹਾਂ ਤੁਸੀਂ ਆਪਣੀ ਪਹਿਚਾਣ ਬਣਾ ਸਕਦੇ ਹੋ ਤੇ ਤੁਹਾਡੇ ਸਾਰੇ 'ਚ ਦਮ ਹੈਗਾ ਆਪਣੀ ਪਹਿਚਾਣ ਬਣਾਉਣ ਦਾ। ਮੈਨੂੰ ਇਹ ਵੀ ਪਤਾ ਹੈ, ਕੋਈ ਵਿਅਕਤੀ ਜਿਹੜਾ ਯੂਥ ਕਾਂਗਰਸ ਦਾ ਚੁਣ ਕੇ ਆਇਆ ਹੈ, ਉਹਦੇ ਹਰ ਨੌਜਵਾਨ ਸਾਥੀ 'ਚ ਦਮ ਹੈ ਕੁਝ ਕਰਨ ਦਾ। ਉਹ ਰਾਜਾ ਵੜਿੰਗ ਤੋਂ ਵੀ ਅੱਗੇ ਪਹੁੰਚ ਸਕਦਾ ਹੈ, ਪਰ ਸ਼ਰਤ ਕੀ ਹੈ? ਤੁਸੀਂ ਧੜੇਬੰਦੀਆਂ 'ਚ ਨੌਜਵਾਨ ਮੁੰਡੇ ਫਸ ਗਏ ਔਰ ਧੜੇਬੰਦੀਆਂ ਦਾ ਸ਼ਿਕਾਰ ਹੋ ਕੇ ਤੁਸੀਂ ਲੋਕ ਆਪਣੇ ਆਪ, ਆਪਣੇ ਕੈਰੀਅਰ ਨੂੰ ਸਵਾਲੀਆ ਚਿੰਨ੍ਹ ਲਾ ਰਹੇ ਹੋ।
ਫਲਾਨਾ ਕਹਿੰਦਾ ਕਿ ਮੈਂ ਤਾਂ ਬਈ ਫਲਾਣੇ ਗਰੁੱਪ ਦਾ, ਫਲਾਨਾ ਕਹਿੰਦਾ ਮੈਂ ਫਲਾਣੇ ਗਰੁੱਪ ਦਾ। ਕਿਸੇ ਨੇ ਕਿਸੇ ਵਾਸਤੇ ਨਹੀਂ ਕਰਨਾ ਕੁਝ ਵੀ ਰਾਜਨੀਤੀ ਦੇ ਵਿੱਚ। ਕਾਈਂਡਲੀ ਅੰਡਰਸਟੈਂਡ, ਹਰ ਵਿਅਕਤੀ ਨੂੰ ਆਪਣੀ ਲੱਗੀ ਵੀ ਹੈ। ਪਹਿਲਾਂ ਜਦੋਂ ਮੈਂ ਰਾਹੁਲ ਜੀ ਕੋਲੇ ਜਾਂਦਾ ਤਾਂ 10 ਮਿੰਟ ਪਹਿਲਾਂ ਮੈਂ ਆਪਣੀ ਗੱਲ ਕਰਦਾ। ਹੁਣ ਤਾਂ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਹੈ, ਮੈਂ ਸਾਰੇ ਪੰਜਾਬ ਦੀ ਰਿਪੋਰਟ ਦਿੰਦਾ, ਲੇਕਿਨ 10 ਮਿੰਟ ਆਪਣੀ ਵੀ ਗੱਲ ਕਰਦਾ, ਕਿਉਂਕਿ ਬੜੀ ਦੇਰ ਬਾਅਦ ਮੌਕਾ ਮਿਲਦਾ ਹੈ। ਅਗਲਾ ਕਹਿੰਦਾ ਮੈਂ ਆਪਣੀ ਗੱਲ ਚਲਾਣਾ। ਤੁਸੀਂ ਕਹਿੰਦੇ ਕਿ ਸ਼ਾਇਦ ਫਲਾਨਾ ਮੈਨੂੰ ਅੱਗੇ ਵਧਾ ਦੂਗਾ, ਕਿਸੇ ਨੇ ਨਹੀਂ ਵਧਾਉਣਾ ਤੁਹਾਨੂੰ ਅੱਗੇ। ਕਾਈਂਡਲੀ ਪਲੀਜ਼ ਆਪਣੇ ਆਪ ਨੂੰ ਕਰੈਕਟ ਕਰ ਲਓ। ਤੁਸੀਂ ਲੋਕ ਕਰੈਕਟ ਨਹੀਂ ਕਰ ਰਹੇ। ਨੌਜਵਾਨ ਸਾਥੀ, ਕੁੜਤੇ ਪਜਾਮੇ, ਚੰਗੀਆਂ ਪੱਗ, ਮੁੱਛਾਂ, ਮੈਂ ਨਹੀਂ ਬੁਲਾਉਣਾ ਇਹਨੂੰ, ਕਿਉਂ? ਮੈਂ ਫਲਾਣੇ ਗਰੁੱਪ ਦਾ। ਮੈਨੂੰ ਇਹ ਤਾਂ ਦੱਸੋ ਵੀ ਫਲਾਨਾ ਗਰੁੱਪ ਹੈ ਜਿਹੜਾ, ਉਹ ਆਪਣੀ ਐਮਐਲਏ ਦੀ ਟਿਕਟ ਛੱਡ ਕੇ ਤੁਹਾਨੂੰ ਦੇ ਦੇਗਾ? ਬੋਲੋ ਯਾਰ। ਸਕਾ ਬਾਪ ਆਪਦੇ ਪੁੱਤ ਨੂੰ ਟਿਕਟ ਦੇਣ ਲਈ ਤਿਆਰ ਨਹੀਂ ਹੈ, ਸਕਾ ਭਰਾ ਦੇਣ ਲਈ ਤਿਆਰ ਨਹੀਂ ਹੈ। ਤੁਸੀਂ ਤਾਂ ਵੱਖਰਾ ਕੰਮ ਹੈ ਨਾ ਜੀ ਬੈਂਸ ਸਾਹਿਬ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਰਾਜਨੀਤੀ ਹਰ ਵਿਅਕਤੀ ਚਾਹੁੰਦਾ ਕਿ ਮੈਂ ਯਾਰ ਆਪਣਾ, ਕਿਸੇ ਨੇ ਇਹ ਨਹੀਂ ਕਹਿਣਾ ਕਿ ਸਰ ਇਹ ਮੇਰੇ ਗਰੁੱਪ ਦਾ, ਮੈਨੂੰ ਟਿਕਟ ਨਾ ਦਿਓ ਤੇ ਮੈਂ ਪਹਿਲਾਂ ਮੇਰੇ ਸਾਥੀ ਨੂੰ ਦੇ ਦਿਓ। ਕੋਈ ਕਹੇਗਾ? I believe, to be very honest, ਕੋਈ ਨਹੀਂ ਕਹੇਗਾ। ਸੋ then why group? ਕਿਉਂ ਗਰੁੱਪ? ਹਾਂ, ਤੁਹਾਡੀ ਦੋਸਤੀ ਹੋ ਸਕਦੀ ਹੈ ਕਿਸੇ ਦੇ ਨਾਲ, ਉਹਦੇ ਘਰੇ ਕੰਮ ਹੈ, ਉਹਦੇ ਤੇ ਕੋਈ ਪ੍ਰੋਬਲਮ ਆ ਗਈ, ਉਹਦੇ ਤੇ ਕੋਈ ਮਾੜਾ ਸਮੇਂ ਆ ਗਿਆ, you stand by ਹਿਮ ਵੀ ਮੈਂ ਇਹਦੇ ਨਾਲ ਯਾਰ ਇਹਦੇ ਔਖੇ ਸਮੇਂ ਖੜੇ ਹੋਣਾ ਹੈ, ਇਹਦੇ ਕੋਲ ਪੈਸੇ ਨਹੀਂ, ਇਹਦੀ ਮਦਦ ਕਰਨੀ ਹੈ, ਇਹਦੇ ਤੇ ਕੇਸ ਪੈ ਗਿਆ, ਇਹਦੇ ਨਾਲ ਐਜੀਟੇਸ਼ਨ ਕਰਨੀ ਹੈ, ਇਹਦੇ ਨਾਲ ਖੜਾ ਹੋਣਾ ਹੈ, ਇਹਨੂੰ ਵਕੀਲ ਕਰਕੇ ਦੇਣਾ ਹੈ, ਇਹ ਰਾਤ ਨੂੰ 2 ਵਜੇ ਆਵਾਜ਼ ਮਾਰੇਗਾ ਮੇਰਾ ਦੋਸਤ, ਮੈਂ ਉਹਦੇ ਨਾਲ ਜਾਊਂਗਾ, ਅਗਰ ਚਾਹੇ ਮੈਨੂੰ ਕੋਈ ਰੋਕੇਗਾ ਤਦ ਵੀ। ਪਰ ਗਰੁੱਪ ਕਿਉਂ? ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਕਿਸੇ ਨੇ ਤੁਹਾਨੂੰ ਨਹੀਂ ਦੇਣਾ। ਆਪਣੀ ਪਹਿਚਾਨ ਤੇ ਤੁਹਾਡੇ ਦਮਖਮ ਨੇ ਤੁਹਾਡੀ ਗੱਲ ਬਣਾਉਣੀ। ਅਗਰ ਦਮਖਮ ਨਹੀਂ ਹੋਏਗਾ ਤਾਂ ਕੋਈ ਤੁਹਾਨੂੰ ਮੂਹਰੇ ਨਹੀਂ ਲਾਏਗਾ। ਫਿਰ ਠੀਕ ਹੈ, if you want to do a ਚਮਚਾਗਿਰੀ ਤੇ ਠੀਕ ਹੈ, ਜਿੰਨੀ ਮਰਜ਼ੀ ਕਰ ਲਓ, ਕਿਸੇ ਦਾ ਬੈਗ ਚੱਕੀ ਫਿਰੋ, ਕਿਸੇ ਦੀ ਗੱਡੀ 'ਚ ਚੜੇ ਫਿਰੋ। ਲੀਡਰ ਬਣਨ ਆਏ ਹੋ ਕਿ ਚਮਚੇ ਬਣਨ ਆਏ ਹੋ? ਚਮਚੇ ਬਣਨੇ ਆਏ ਹੋ ਤਾਂ ਗਰੁੱਪਿਜ਼ਮ ਫਲਾਂ ਬੈਗ ਚੱਕੀ ਫਿਰੋ, ਫਿਰ ਥੋੜੀ ਪਹਿਚਾਨ ਚਮਚੇ ਦੀ ਹੋਊ। ਉਹ ਪਿੱਛੇ ਰਣਜੀਤ ਹਰੀ ਹੱਸਦੇ ਵੀ ਗੱਲ ਦੇਖ ਲੈ ਕੀ ਗੱਲ। ਮੈਂ ਸੱਚ ਕਹਿ ਰਿਹਾ, ਆਈਦਰ ਲੀਡਰ ਬਣਨਾ ਤਾਂ ਤੁਹਾਨੂੰ ਆਪਣੀ ਗੱਲ ਆਪਣੀ ਰੱਖਣੀ ਪਏਗੀ, ਆਪਣੀ ਪਹਿਚਾਨ ਬਣਾਉਣੀ ਪਏਗੀ।
ਮੈਂ ਵੈਸੇ ਉਦਾਹਰਣ ਲੈਣਾ ਇੱਕ, ਮੇਰੇ ਫਾਦਰ ਜਗਮੀਤ ਸਿੰਘ ਬਰਾੜ ਦੇ ਦੋਸਤ ਹੁੰਦੇ ਸੀ, ਉਹਨਾਂ ਨਾਲ ਜੇਲ੍ਹ ਕੱਟ ਕੇ ਆਏ। ਐਂਡ ਮੈਂ ਛੋਟਾ ਜਿਹਾ ਸੀਗਾ, ਬਲਾਕ ਪ੍ਰਧਾਨ ਹੁੰਦਾ ਸੀ। I used to drive his car. ਵੈਸੇ ਹੀ ਕਾਰ ਮੇਰੀ ਹੁੰਦੀ ਸੀ, ਮੈਂ ਉਹਨਾਂ ਦੀ ਕਾਰ ਨਹੀਂ ਚਲਾਉਂਦਾ ਸੀ, ਮੇਰੀ ਕਾਰ 'ਚ ਹੀ ਹੁੰਦੇ ਸੀ। ਕਈ ਲੋਕ ਤਾਂ ਇਹੀ ਕਹਿਣ ਲੱਗ ਪੈਂਦੇ ਸੀ, ਇਹ ਮੇਰਾ ਰਾਜਾ ਵੜਿੰਗ ਬਾਈ ਜੀ ਦਾ ਤਾਂ ਡਰਾਈਵਰੀ ਕਰਦਾ ਰਿਹਾ। ਹੁਣ ਤੱਕ ਜਿਹੜਾ ਕਹਿੰਦਾ ਸੀ ਉਹਦਾ ਟੈਗ, ਸੋ ਟੈਗ ਇਹਦਾ ਯਾਰ ਫਲਾਣੇ ਗਰੁੱਪ ਦਾ ਹੈ, ਫਲਾਣੇ ਦਾ ਹੈ। ਮੈਨੂੰ ਯਾਦ ਆ, ਮੈਂ ਯੂਥ ਕਾਂਗਰਸ ਦਾ ਇਲੈਕਸ਼ਨ ਲੜਦਾ ਸੀ ਤੇ ਮੈਂ ਸੁਨੀਲ ਕੁਮਾਰ ਜਾਖੜ ਕੋਲੇ ਚਲਾ ਗਿਆ। ਬਿੱਟੂ ਨਾਲ ਪਹਿਲਾ ਚੁਣਾਵ ਸੀ, ਉਹਨੇ ਮੈਨੂੰ ਖਾਣਾ ਖੁਣਾ ਖਵਾਇਆ, ਕਹਿੰਦਾ, "ਵੱਡੇ, ਤੈਨੇ ਵੋਟ ਕੋਈ ਨਹੀਂ ਪਾਵਾਂ।" ਮੈਂ ਕਿਹਾ, "ਜੀ ਕਿਉਂ?" ਕਹਿੰਦੇ, "ਤੂੰ ਜਗਮੀਤ ਕਾ ਆਦਮੀ ਸੈ, ਅਦਰਵਾਈਜ਼ ਤੂੰ ਚੰਗਾ ਬੰਦਾ ਹੈ, ਜਗਮੀਤ ਦਾ ਆਦਮੀ ਹੈ ਤੈਨੂੰ ਦਾ।" ਜਗਮੀਤ ਬਾਈ ਕਹਿੰਦਾ ਨਹੀਂ ਉਹਨੂੰ, ਨਾ ਕਿਸੇ ਨੂੰ ਹੋਰ ਕਹਿੰਦਾ। ਮੈਂ ਖਾਮਖਾਹ ਹੀ ਮੇਰੀਆਂ ਅਬੋਹਰ ਚੋਂ ਨੁਕਸਾਨ ਹੋ ਗਿਆ। ਸੋ ਰਾਜਨੀਤੀ 'ਚ ਪਤਾ ਨਹੀਂ ਅੱਜ ਤੁਸੀਂ ਕਿਸੇ ਦੇ ਨੇੜੇ ਆ, ਕੱਲ੍ਹ ਦੂਰ ਹੋ ਜਾਓ, ਤੁਹਾਡਾ ਕੈਰੀਅਰ ਇਸ ਗੱਲ 'ਚ ਹੀ ਖਰਾਬ ਹੋ ਜਾਏ। ਸੋ ਪਲੀਜ਼ ਇਹ ਗਰੁੱਪਿਜ਼ਮ 'ਚ ਨਾ ਫਸੋ ਯਾਰ, ਜੇ ਤੁਸੀਂ ਕਾਮਯਾਬ ਹੋਣਾ। ਹਜੇ ਤਾਂ ਪੌਦਾ ਪੈਦਾ ਹੀ ਨਹੀਂ ਹੋਇਆ। ਜਦੋਂ ਤੁਸੀਂ ਵੱਡੇ ਵੱਡੇ ਫਲ ਦੇਣ ਲੱਗ ਪਏ, ਜਦੋਂ ਐਮਐਲਏ ਬਣ ਗਏ ਦੋ ਵਾਰੀ, ਉਦੋਂ ਤੋਤੇ ਉਡਾ ਦਿਆ ਕਰੋ, ਬਣਾਇਓ ਗਰੁੱਪ ਜਿੰਨਾ ਮਰਜ਼ੀ ਬਣਾ। ਹਜੇ ਤਾਂ ਸਾਡੇ ਕੋਲੇ ਡੰਡਾ ਵੀ ਹੈ ਨਹੀਂ, ਸਾਹਮਣੇ ਵਾਲੇ ਕੋਲੇ ਤੋਪ ਹੈ, ਤੁਹਾਨੂੰ ਮਾਰ ਦੇਗਾ। ਤੁਸੀਂ 303 ਲੈ ਲਓ, ਟੁੱਟੀ ਬੰਦੂਕ, ਫਿਰ ਤੁਸੀਂ ਤੋਪ ਵਾਲੇ ਦਾ ਮੁਕਾਬਲਾ ਕਰ ਲਓਗੇ? ਨਹੀਂ ਸਮਝੇ? ਅੱਜ ਗਰੁੱਪ ਆਵੇਂਗੇ, ਅਗਲਾ ਪੁੰਗਰਨ ਤੋਂ ਪਹਿਲਾਂ ਹੀ ਤੁਹਾਨੂੰ ਮਿੱਟੀ 'ਚ ਦੱਬ ਦੇਗਾ। ਸੋ ਮਾੜਾ ਜਿਹਾ ਉੱਗੋ, ਵੱਡੇ ਹੋ, ਕੰਮ ਬਣਾਓ, ਤੁਹਾਨੂੰ ਪਤਾ ਲੱਗ ਗਿਆ ਹੁਣ ਜੜ੍ਹਾਂ ਮਜ਼ਬੂਤ ਹੋ ਗਈਆਂ, ਮੈਨੂੰ ਪੱਟ ਨਹੀਂ ਸਕਦਾ। ਦੋ ਤਿੰਨ ਵਾਰੀ ਐਮਐਲਏ ਬਣੋ, ਫਿਰ ਗਰੁੱਪ ਬਣਾਓ, ਜਿਵੇਂ ਹੁਣ ਬਣੇ ਨੇ। ਬੇਸਿਕਲੀ ਤਾਂ ਕਾਂਗਰਸ ਨੂੰ ਵੀ ਗਰੁੱਪਿਜ਼ਮ ਨੇ ਮਾਰਤਾ, ਬੇਸਿਕਲੀ ਪੂਰੇ ਦੇਸ਼ ਦੀ ਗੱਲ। If it is not a group is group, ਤਾਂ ਕਾਂਗਰਸ ਨੂੰ ਵੀ ਮਾਰ ਨਹੀਂ ਸਕਦਾ ਜਨਾਬ। ਫੋਰ ਐਗਜ਼ਾਮਪਲ, ਅਸੀਂ ਸੱਤ ਸੀਟਾਂ ਜਿੱਤੇ ਹਾਂ। ਕਿੰਨੀਆਂ? ਮੈਂ ਨਹੀਂ ਕਹਿੰਦਾ ਰਾਜੇ ਵੜਿੰਗ ਕਰਕੇ ਜਿੱਤੇ ਹਾਂ, ਮੈਂ ਤੁਹਾਨੂੰ ਕਹਿ ਰਿਹਾ ਹੁਣੇ, ਸੱਤ ਸੀਟਾਂ ਜਿੱਤੇ, that's not just because of Raja Warring or just because of Partap Bajwa. ਨਹੀਂ, ਚੰਗੇ ਉਮੀਦਵਾਰ ਆ ਗਏ, ਚੰਗੇ ਉਮੀਦਵਾਰਾਂ ਦਾ ਨਾਂ ਸੀਗਾ, ਲੋਕਾਂ ਨੂੰ ਕੋਲੇ ਵਿਕਲਪ ਕੋਈ ਨਹੀਂ ਸੀਗਾ, ਸਟਕ ਸੀਗੇ ਆਸੇ-ਪਾਸੇ ਪਾਰਟੀਆਂ। ਉਹਨਾਂ ਨੇ ਆਖਿਆ ਕਾਂਗਰਸ is a better ਵਿਕਲਪ, ਸਾਨੂੰ ਵੋਟਾਂ ਪਾ ਦਿੱਤੀਆਂ। ਜਦੋਂ ਅਮਰਿੰਦਰ ਸਿੰਘ ਅੱਠ ਸੀਟਾਂ ਜਿੱਤੀਆਂ ਸੀਗੀਆਂ, ਉਦੋਂ ਕੋਈ ਅਮਰਿੰਦਰ ਸਿੰਘ ਜੀ ਦਾ ਵੀ ਕੋਈ ਜਾਦੂ ਨਹੀਂ ਸੀ, ਉਦੋਂ ਗਵਰਨਮੈਂਟ ਸੀਗੀ ਇੱਥੇ। ਉਦੋਂ ਵੀ ਜਿਹੜੇ ਬਹੁਤ ਸਾਰੇ ਚਿਹਰੇ ਸੀ, ਚੰਗੇ ਸੀ, ਕਾਂਗਰਸ ਦੇ ਚੰਗੀਆਂ ਕੰਮ ਹੋ ਰਹੇ ਸੀ, ਸਕੀਮ ਹੋ ਰਹੀਆਂ ਸੀ। ਅਸੀਂ 8 ਸੀਟਾਂ ਜਿੱਤ ਗਏ। 4 ਸੀਟਾਂ ਅਸੀਂ ਮਾਲਵੇ ਚੋਂ ਜਿੱਤੇ। Firozpur belongs to Malwa, Patiala belongs to Malwa, Fatehgarh belongs to Malwa, Ludhiana belongs to Malwa. ਦੋ ਮਾਝੇ ਚੋਂ ਜਿੱਤੇ, ਇੱਕ ਦੁਆਬੇ ਚੋਂ ਜਿੱਤੇ। 7 ਸੀਟਾਂ ਜਿੱਤਣ ਦੇ ਬਾਵਜੂਦ ਵੀ ਅਸੀਂ ਲੋ ਪਿਚ ਤੇ। ਵਾਈ? ਕਿਉਂ? ਉਹ 3 ਸੀਟਾਂ ਜਿੱਤੇ, ਇੱਕ ਪਾਰਟੀ ਇੱਕ ਸੀਟ ਹੀ ਜਿੱਤੀ ਹੈ। Why we are not on high pitch? Reason? Otherwise ਇਹ ਸੈਲੀਬ੍ਰੇਸ਼ਨ ਦਾ ਪ੍ਰੋਗਰਾਮ ਹੈ। ਤੁਸੀਂ 10 ਬੰਦੇ, ਮੈਂ ਇਸ ਟੇਬਲ ਤੇ ਕਹਿੰਦਾ, ਮੈਂ ਕਹੀ ਜਾਂਦਾ ਮਰ ਗਏ, ਮਰ ਗਏ, ਮਰਾਤੇ ਹੋਏ, ਉੱਥੇ ਮਰ ਗਏ ਬਾਈ, ਜਮਾਂ ਖਤਮ ਹੋਏ ਪਏ। 8 ਜਾਣੇ ਸੁਣਨ ਵਾਲੇ ਦੇਖਦੇ ਜਾਣਗੇ ਵੀ ਯਾਰ ਮਰੀ ਪਈ ਆ, ਕੰਮ ਖਰਾਬ ਹੈ। ਕੋਈ ਚੜ੍ਹਦੀ ਕਲਾ ਵਾਲਾ ਬੈਠਾ ਹੋਵੇ ਬੰਦਾ, ਉਹ ਕਹਿੰਦਾ ਬਾਈ ਚੱਕ ਲਿਆਂਗੇ ਫੱਟੇ, ਚੜ੍ਹਦੀ ਕਲਾ ਹੈ, ਬੱਲੇ ਬੱਲੇ ਹੈ, ਨਜ਼ਾਰਾ ਆ ਗਿਆ ਬਾਈ, ਆਏ ਪਏ, ਚੜ੍ਹਦੀ ਕਲਾ। ਆਪਣੀ ਸਰਕਾਰ ਆ ਜਾਣੀ ਸੀ ਇਹ ਤੋਂ ਪਹਿਲਾਂ, ਇਹ ਝਾੜੂ ਵਾਲੇ ਆਉਣੇ ਨਹੀਂ ਸੀ। ਕੋਈ ਕਿਸੇ ਦੀ ਲੱਤਾਂ ਫੜੀ ਫਿਰਿਆ, ਕੋਈ ਕਿਸੇ ਦੀਆਂ ਬਾਹਾਂ ਫੜੀ ਫਿਰਿਆ, ਕੋਈ ਕਿਸੇ ਦੀ ਪੱਗ ਨੂੰ ਪੈ ਗਿਆ ਤੇ ਕੰਮ ਖਰਾਬ ਹੋ ਗਿਆ। ਹੁਣ ਵੀ ਇਹ ਨਹੀਂ। ਹਰ ਵਿਅਕਤੀ ਕਹਿੰਦਾ ਕਿ ਮੇਰੇ ਤੋਂ ਸਿਆਣਾ ਕੋਈ ਨਹੀਂ ਹੈ, ਮੇਰੇ ਤੋਂ ਮਿਹਨਤੀ ਕੋਈ ਨਹੀਂ ਹੈ। ਮੈਂ ਤਾਂ ਕਹਿੰਦਾ ਮੇਰੇ ਤੋਂ ਮਿਹਨਤੀ ਸਾਰੀ ਪੰਜਾਬ ਕਾਂਗਰਸ ਕਮੇਟੀ, ਮੇਰੇ ਤੋਂ ਸਿਆਣੀ ਸਾਰੀ ਕਾਂਗਰਸ ਕਮੇਟੀ। ਹਾਂ, ਮੈਨੂੰ ਮੌਕਾ ਮਿਲਿਆ ਹੈ ਔਰ ਜਿੰਨਾ ਚਿਰ ਪਾਰਟੀ ਮੌਕਾ ਦੇਊਗੀ, ਚਾਹੇ ਉਹ ਲਾਲੀ ਨੂੰ ਦਿੱਤਾ, ਗਾਗੇ ਨੂੰ ਦਿੱਤਾ, ਗਰੇਵਾਲ ਨੂੰ ਦਿੱਤਾ, ਮੈਨੂੰ ਦਿੱਤਾ, ਸੰਧੂ ਸਾਹਿਬ ਨੂੰ ਮਿਲਿਆ, ਹੋਰ ਕਿਸੇ ਨੂੰ ਮਿਲੇਗਾ। ਉਸ ਤੋਂ ਬਾਅਦ ਹਰ ਬੰਦੇ ਨੇ ਐਕਸ ਵੀ ਹੋਣਾ, ਰਿਪਲੇਸ ਹੋਣਾ। ਮੋਹਿਤ ਦੀ ਥਾਂ ਤੇ ਯੂਥ ਕਾਂਗਰਸ ਦਾ ਪ੍ਰਧਾਨ ਕੱਲ ਹੋਰ ਬਣੇਗਾ। ਪਰ ਮੋਹਿਤ ਇਹ ਸੋਚੇ ਕਿ ਜਾਂ ਤਾਂ ਮੈਂ ਯੂਥ ਕਾਂਗਰਸ ਦਾ ਪ੍ਰਧਾਨ ਬਣਾ ਤੇ ਜਾਂ ਫਿਰ ਮੈਂ ਚੱਕ ਲਿਆ ਫੱਟੇ ਕਾਂਗਰਸ ਪਾਰਟੀ ਤੇ, ਫਿਰ ਕਿੱਡਾ ਬੜਾ ਆਦਮੀ ਹੈ।
ਸੋ ਪਲੀਜ਼ ਮੇਰੀ ਤੁਹਾਨੂੰ ਬੇਨਤੀ ਆ, ਇਹ ਗੱਲਾਂ ਉਦਾਹਰਣ ਤੁਹਾਨੂੰ ਤਾਂ ਦਿੱਤੀਆਂ ਕਿ ਤੁਸੀਂ ਇਹਦਾ ਸ਼ਿਕਾਰ ਹੋ ਜਾਓਗੇ। ਕਾਂਗਰਸ ਪਾਰਟੀ 'ਚ ਬਹੁਤ ਸਾਰੇ ਐਸਟੈਬਲਿਸ਼ ਲੀਡਰ ਹੈਗੇ ਆ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਆਨੰਦ ਭੋਗ ਲਏ ਆ, ਕਈਆਂ ਦਾ ਲਾਸਟ ਰਹਿ ਗਿਆ, ਪਰ ਕਈਆਂ ਨੇ ਭੋਗਣੇ ਆ ਤੁਹਾਡੇ ਵਰਗੇ ਲੋਕਾਂ ਨੇ, ਤੁਹਾਡੇ ਵਰਗਿਆਂ ਨੇ, ਉਹ ਪਹਿਲਾਂ ਹੀ ਲੜੋ ਲੜਾਈ ਦਾ ਸ਼ਿਕਾਰ ਹੋ ਕੇ ਖਤਮ ਹੋ ਜਾਣਗੇ। ਸੋ ਆਪਾਂ ਕਿਸੇ ਗਰੁੱਪ 'ਚ ਨਹੀਂ ਫਸਣਾ। ਇੱਕ ਨੁਕਤਾ ਅੱਜ ਯੂਥ ਕਾਂਗਰਸ ਸੇ ਪ੍ਰਣ ਕਰਕੇ ਜਾਵੇ ਕਿ ਮੇਰਾ ਦੋਸਤ ਹੋ ਸਕਦਾ ਫਲਾਨਾ ਕੋਈ, ਲੇਕਿਨ ਮੈਂ ਯੂਥ, ਤੁਸੀਂ ਆਪ ਹੀ ਯੂਥ ਕਾਂਗਰਸ ਦਾ ਪ੍ਰੋਗਰਾਮ ਫੇਲ करते हैं, हम नहीं जाएंगे धरने पे। बताओ यार, मोहित ने रखा है, इसको फेल करो। बताओ ਕਿਹਦਾ ਪ੍ਰੋਗਰਾਮ ਫੇਲ ਕਰ ਰਹੇ ਹੋ? ਅਖਬਾਰ 'ਚ हुआ youth Congress the programme fail. You are a member of that Youth Congress, either leave that Youth Congress. ਤੁਸੀਂ ਫੋਨ ਕਰ ਰਹੇ ਹੋ, ਜਾਣਾ ਨਹੀਂ ਹੈ, ਆਪਾਂ ਨਹੀਂ ਜਾਣਾ ਯਾਰ, ਆਪਣਾ ਗਰੁੱਪ ਅੱਡ ਹੈ। ਇਹਦਾ ਮਤਲਬ ਤੁਹਾਨੂੰ ਰੱਬ ਨੇ ਕਦੇ ਕਾਮਯਾਬ ਨਹੀਂ ਕਰਨਾ। ਲਿਖ ਕੇ ਲੈ ਲਓ, ਰਾਈਟ it down ਹੁਣੇ। ਜਿਹੜਾ ਬੰਦਾ ਇਦਾਂ ਕਰੂਗਾ, ਉਹਨੂੰ ਕਿਸੇ ਨੇ ਕਾਮਯਾਬ ਨਹੀਂ ਕਰਨਾ। ਜਿਹੜਾ ਬੰਦਾ ਵਫਾਦਾਰ ਹੀ ਨਹੀਂ ਔਰ ਦਿਲ 'ਚ ਪਾਪ ਹੈ, ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। ਮੇਰੀ ਕਿਸੇ ਨਾਲ ਬਣੇ ਨਾ ਬਣੇ, ਮੇਰੇ ਖਿਲਾਫ ਵਾਲਾ ਕੈਂਡੀਡੇਟ ਹੋਵੇ ਕਿਤੇ, ਮੇਰੇ ਉਲਟ ਵਾਲਾ ਕੈਂਡੀਡੇਟ ਹੋਏ, ਮੇਰਾ ਰੱਬ ਜਾਣਦਾ ਹੈ, ਹੁਣ ਤੱਕ ਕਾਂਗਰਸ, ਰਾਹੁਲ ਗਾਂਧੀ ਨੇ ਮੈਨੂੰ ਪੰਜੇ ਦਾ ਨਿਸ਼ਾਨ ਦਿੱਤਾ ਹੈ। ਰਾਜੇ ਵੜਿੰਗ ਦੀ ਔਕਾਤ ਕਾਂਗਰਸ ਪਾਰਟੀ ਦੇ ਕਰਕੇ ਹੈ। ਅਗਰ ਮੈਂ ਕਾਂਗਰਸ ਪਾਰਟੀ 'ਚ ਰਹਿ ਕੇ, ਕਾਂਗਰਸ ਪਾਰਟੀ ਦਾ ਝੰਡਾ ਚੱਕ ਕੇ ਤੇ ਕਾਂਗਰਸ ਪਾਰਟੀ ਦੇ ਬੰਦੇ ਨੂੰ ਹਰਾਉਣ ਦੀ ਗੱਲ ਕਰ ਰਹੇ ਹਾਂ, ਸਾਡੇ ਤੋਂ ਕਮੀਨਾ ਬੰਦਾ, I'm sorry to using this word, ਹੋ ਹੀ ਨਹੀਂ ਸਕਦਾ। Either say that ਮੈਂ ਪਾਰਟੀ 'ਚ ਨਹੀਂ ਆ, ਤੈਨੂੰ ਠੋਕਣਾ ਹੈ। Staying in the party, talking about the party, ਫਿਰ ਤੁਸੀਂ ਠੋਕੋਗੇ ਕਿਸੇ ਨੂੰ ਤਾਂ ਤੁਹਾਡੇ ਨਾਲ ਦਾ ਮਾੜਾ ਬੰਦਾ ਕੋਈ ਨਹੀਂ। ਮੇਰੇ ਖਿਲਾਫ ਹੈ ਯੂਥ ਕਾਂਗਰਸ ਦਾ ਪ੍ਰਧਾਨ, ਬਟ ਬੀਇੰਗ ਏ ਯੂਥ ਕਾਂਗਰਸ ਦਾ ਪ੍ਰਧਾਨ ਦਾ ਰੁਤਬਾ, ਮੈਂ ਉਹਨੂੰ ਰਿਸਪੈਕਟ ਕਰਨੀ। ਸ਼ਾਇਦ ਇਹ ਵੀ ਕਾਰਨ ਹੈ ਕਿ ਰਾਜਾ ਵੜਿੰਗ ਇੱਥੋਂ ਤੱਕ ਤਾਂ ਵੀ ਪਹੁੰਚਿਆ। ਮੀਤਾਂ ਨੂੰ ਵੀ ਮੁਰਾਦਾਂ ਲੱਗਦੀਆਂ। ਬੰਦੇ ਭਾਵੇਂ ਮੈਨੂੰ ਕਿੰਨਾ ਮਰਜ਼ੀ ਮਾੜਾ ਕਹਿੰਦੇ ਰਹਿਣ ਜਾਂ ਹੋਣ ਜਾਂ ਸੋਚਦੇ ਹੋਣ, ਪਰ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ। 46 ਸਾਲਾਂ ਦੀ ਉਮਰ ਚ ਆਲ ਇੰਡੀਆ ਦਾ ਪ੍ਰਧਾਨ ਬਣ ਗਿਆ, ਜਿਹਦਾ ਪਿਓ ਕੋਈ।